ਮੇਰਾ ਨਾਮ ਸਰ ਹਰੀਸ਼ ਭਰਦਵਾਜ।
ਠੀਕ ਹੈ ਜੀ।
ਤੇ
ਤੇ ਤੁਹਾਡੀ ਦੁਕਾਨ ਦਾ ਨਾਮ ਕੀ ਜੇ?
ਸਰ, ਦੁਕਾਨ ਦਾ ਨਾਮ ਜੀ ਸਾਡਾ ਨਿੰਦੀ ਦੀ ਹੱਟੀ, ਮੇਨ ਬਾਜ਼ਾਰ 'ਚ ਆ ਭਾਜੀ ਦੁਕਾਨ ਆਪਣੀ।
ਅੱਛਾ ਜੀ। ਠੀਕ ਹੈ ਜੀ। ਤੇ ਕਿੰਨੀ ਪੁਰਾਣੀ ਦੁਕਾਨ ਆ ਭਾਜੀ ਆਪਣੀ ਇਹ?
ਤੇ ਇਹ ਸਰ ਉੱਨੀ ਸੌ ਅਠਾਹਠ ਦੇ ਵਿੱਚ ਮੇਰੇ ਦਾਦਾ ਸ਼੍ਰੀ ਨੇ ਸ਼ੁਰੂ ਕੀਤੀ ਜੀ, ਚਾਚਾ ਤਰਲੋਕ ਚੰਦ ਜੀ ਜਿਨ੍ਹਾਂ ਨੂੰ ਕਿਹਾ ਜਾਂਦਾ।
ਅੱਛਾ ਜੀ। ਓਕੇ।
ਤੇ ਉੱਨੀ ਸੌ ਅਠਾਹਠ ਤੋਂ ਬਾਅਦ ਫਿਰ ਮੇਰੇ ਫਾਦਰ ਸਾਹਿਬ, ਤੇ ਹੁਣ ਮੈਂ ਤੀਜੀ ਪੀੜ੍ਹੀ ਹਾਂ ਜੀ ਇਸੇ ਕੰਮ 'ਚ।
ਸਹੀ ਹੈ ਜੀ, ਸਹੀ ਹੈ। ਤੇ ਭਾਜੀ, ਤੁਹਾਡੇ ਲੈਮਨ ਸੋਡੇ ਦਾ ਤੇ sharbat ਦੀ ਬਹੁਤ ਚਰਚਾ ਜੀ ਕਾਦੀਆਂ ਸ਼ਹਿਰ ਦੇ ਵਿੱਚ।
ਹਾਂਜੀ ਸਰ, ਸਾਡਾ ਜਾਣੇ ਹੀ ਇਸੇ ਕਰਕੇ ਜਾਣੇ ਜੇ ਕਿ ਵੀ ਕਾਦੀਆਂ 'ਚ ਕਿਸੇ ਨੂੰ ਪੁੱਛ ਲਓ ਵੀ ਬਾਜ਼ਾਰ 'ਚ ਜਾਣਾ ਆਪਾਂ sharbat ਵਾਲਿਆਂ ਕੋਲ।
ਅੱਛਾ ਜੀ।
sharbat ਆ ਉਹ ਜਿਹੜਾ ਵਾ ਆਰਗੈਨਿਕ ਆਪਣਾ, ਉਹਦੇ ਵਿੱਚ ਕੋਈ ਕੈਮੀਕਲ ਨਹੀਂ ਹੈ, ਕੋਈ ਕੁਛ ਨਹੀਂ ਪਾਈਦਾ, ਜੋ ਨੈਚੁਰਲ ਅਸੀਂ ਉਹੀ ਚੀਜ਼ ਬਣਾਉਂਦੇ ਜੀ।
ਅੱਛਾ ਜੀ। ਠੀਕ ਹੈ ਜੀ।
ਸਰ, ਸੰਦਲ ਦਾ sharbat ਇਹ ਆਪਣਾ ਸੰਦਲ ਦੇ।
ਅੱਛਾ ਜੀ। ਤੇ ਮੇਨ ਆਪ ਤਿਆਰ ਕਰਦੇ ਤੁਸੀਂ ਕਿ ਜਾਂ ਕਿਵੇਂ ਜੀ?
ਨਹੀਂ ਨਹੀਂ ਸਰ, ਇਹ ਸਾਰੇ ਆਪਣੇ ਤਿਆਰ, ਕੋਈ ਇਹਦੇ ਵਿੱਚ ਕੈਮੀਕਲ ਨਹੀਂ, ਕੋਈ ਕੁਛ ਨਹੀਂ, ਇਹ ਆਪਣੇ ਘਰ ਤਿਆਰ ਹੁੰਦੇ ਸਾਰਾ।
ਓਕੇ। ਠੀਕ ਹੈ ਜੀ। ਇੱਧਰ।
ਇਹਨੂੰ ਕਹਿੰਦੇ ਆ ਜੀ ਪੰਜਾਬੀ ਚ ਤੁੱਕ ਮਲੰਗਾ, ਜਿਹਨੂੰ ਆਪਾਂ ਚੀਆ ਸੀਡਸ ਵੀ ਕਹਿ ਲੈਂਦੇ ਆ, ਹਨਾ।
ਹਾਂ, ਠੀਕ ਹੈ ਜੀ। ਚੀਆ ਸੀਡਸ ਆ ਗਏ ਹੈ।
ਇਹ ਚੀਜ਼ਾਂ ਨੇ ਇਹ ਜਿਹੜੀਆਂ ਪੇਟ ਵਾਸਤੇ ਬਹੁਤ ਵਧੀਆ ਜੀ।
ਵਾਹ ਜੀ ਵਾਹ। ਸਹੀ ਹੈ ਭਾਜੀ, ਸਹੀ ਹੈ।
ਅੱਜ ਕੱਲ ਗਰਮੀ ਦੇ ਵਿੱਚ ਜਿਹੜੀ ਇਹ ਰੱਖਣੀ। ਇਹ ਸਰ ਕਤੀਰਾ ਗੂੰਦ ਜੇ ਦੇਖੋ, ਇਹਦੇ ਵਿੱਚ ਕੋਈ ਤੁਹਾਨੂੰ ਲੱਕੜ ਨਹੀਂ, ਕੋਈ ਕੁਛ ਨਹੀਂ, ਕੋਈ ਉਸ ਤਰ੍ਹਾਂ ਦੀ ਚੀਜ਼ ਤੁਹਾਨੂੰ ਨਜ਼ਰ ਨਹੀਂ ਆਏਗੀ ਸਰ।
ਤੇ ਵਾਹ ਬਈ ਵਾਹ। ਮੈਂ ਕਿਹਾ ਜੀ
ਕਿ ਵੀ ਜੇ ਕਿਸੇ ਆਪਾਂ ਗਾਹਕ ਕੋਲੋਂ ਪੈਸੇ ਲੈਨੇ ਆ ਤੇ ਆਪਾਂ ਭਾਜੀ ਉਹਨੂੰ ਕੁਆਲਿਟੀ, ਕੁਆਂਟੀਟੀ, ਆਪਾਂ ਹਰ ਚੀਜ਼ ਉਹਨੂੰ ਦਿੰਨੇ ਆ, ਕਿਉਂਕਿ ਦੂਰੋਂ ਦੂਰੋਂ ਲੋਕੀ ਆਉਂਦੇ ਸਾਡੇ ਕੋਲ।
ਸਹੀ ਹੈ ਭਾਜੀ। ਸਹੀ ਹੈ ਜੀ, ਪੂਰੇ ਚਰਚੇ ਹੈ ਜੀ ਕਰ ਕਾਦੀਆਂ ਸ਼ਹਿਰ 'ਚ।
ਤੁਹਾਡੇ ਭਰਾਵਾਂ ਦੀ ਤੁਹਾਡੇ ਭਰਾਵਾਂ ਦੀ ਜਿਹੜੀ ਬਦੌਲਤ, ਠੀਕ ਹੈ ਨਾ ਸਰ। ਤੀਹ ਰੁਪਏ ਦਾ ਗਲਾਸ ਜੀ ਸਰ, ਮੇਨ ਬਾਜ਼ਾਰ, ਨਿੰਦੀ sharbat ਵਾਲਾ, ਕਾਦੀਆਂ, ਜ਼ਿਲ੍ਹਾ ਗੁਰਦਾਸਪੁਰ।
ਤੇ ਤੁਹਾਡੀ ਸ਼ਾਪ ਆ ਜੀ।